ਲੋਕ ਏਕਤਾ ਜਿੰਦਾਬਾਦ, ਜਿੰਦਾਬਾਦ ਜਿੰਦਾਬਾਦ। ਕੀ ਕਰਨਗੇ ਜੇਲਾਂ ਥਾਣੇ, ਲੋਕਾਂ ਦੇ ਹੜ ਵਾਧੇ ਜਾਣੇ। ਕੀ ਕਰਨਗੇ ਜੇਲਾਂ ਥਾਣੇ, ਲੋਕਾਂ ਦੇ ਹੜ ਵਾਧੇ ਜਾਣੇ। ਮੰਗ ਮੰਗ ਕੇ ਦੇਖ ਲਿਆ, ਜ਼ੋਰ ਜਮਾ ਕੇ ਦੇਖਾਂਗੇ। ਹੱਕਾਂ ਲਈ ਜੋ ਲੜਦੇ ਲੋਕ, ਜੇਲਾਂ ਤੋਂ ਨਹੀਂ ਡਰਦੇ ਲੋਕ। ਹੱਕਾਂ ਲਈ ਜੋ ਲੜਦੇ ਲੋਕ, ਜੇਲਾਂ ਤੋਂ ਨਹੀਂ ਡਰਦੇ ਲੋਕ। ਹਾਂਜੀ, ਤੁਸੀਂ ਇਹਦੇ ਬਾਰੇ ਕੀ ਕਹਿਣਾ ਚਾਹੋਗੇ ਜਿਹੜਾ ਸਵੇਰੇ ਸਾਜਰੇ ਤੁਹਾਡੀ ਗ੍ਰਿਫਤਾਰੀ ਕਰਕੇ ਤੁਹਾਨੂੰ ਕੱਲ ਜੇਲ੍ਹ ਦੇ ਵਿੱਚ ਲਿਆਂਦਾ ਗਿਆ, ਇਹਦੇ ਬਾਰੇ ਗੱਲਬਾਤ?
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜਿਵੇਂ ਕਿ ਤੁਹਾਨੂੰ ਪਤਾ ਹੀ ਆ ਬਾਈ, ਪੰਜ ਤਰੀਕ ਨੂੰ ਸਵੇਰੇ ਸਾਢੇ ਪੰਜ ਵਜੇ ਬਾਈ ਧਾਰਾਂ ਚੋਂਦੇ ਸੀਗੇ, ਅਚਨਚੇਤ ਪੁਲਿਸ ਪਾਰਟੀ ਆਉਂਦੀ ਆ ਔਰ ਧੱਕੇ ਨਾਲ ਘਰੋਂ ਲਿਜਾ ਕੇ ਜਾਨੀ ਇੱਕ ਰਾਤ ਸਾਨੂੰ ਭਾਦਸੋਂ ਥਾਣੇ ਦੇ ਵਿੱਚ ਬੰਦ ਕੀਤਾ ਜਾਂਦਾ। ਬਾਈ ਜਦੋਂ ਘਰੇ ਘਰੋਂ ਚੱਕਿਆ ਜਾਂਦਾ ਤਾਂ ਆਪਦੇ ਆਕਾ ਨੂੰ ਖੁਸ਼ ਕਰਨ ਵਾਸਤੇ ਜਿਹੜਾ ਭਾਦਸੋਂ ਦਾ ਐਸ ਐਚ ਓ ਆ ਉਹ ਦੱਸਦਾ ਕਿ ਗਮਦੂਰ ਸਿੰਘ ਫੜ ਲਿਆ ਬਾਈ, ਜੇਲ੍ਹ ਭੇਜਾਂਗੇ। ਜਾਨੀ ਤੜਕੇ ਛੇ ਵਜੇ ਉਹਨੇ ਇਹ ਗੱਲ ਮੇਰੇ ਸਾਹਮਣੇ ਗੱਡੀ ਦੇ ਵਿੱਚ ਕੀਤੀ ਆ। ਸੋ ਅਸੀਂ ਮਾਨਸਿਕ ਤੌਰ ਤੇ ਤਿਆਰ ਆ। ਪਹਿਲਾਂ ਤਾਂ ਇਹ ਗੱਲ ਦੱਸਣੀ ਚਾਹੁੰਦੇ ਆ ਬਾਈ, ਟੱਕਰਾਂਗੇ। ਜਿਹੜਾ ਦੇਵ ਮਾਨ ਜਾਂ ਇੱਥੇ ਦਾ ਪ੍ਰਸ਼ਾਸਨ ਚਾਹੁੰਦਾ ਵੀ ਸ਼ਾਇਦ ਡੰਡੇ ਦੇ ਨਾਲ ਇਹ ਸੰਘਰਸ਼ੀ ਲੋਕਾਂ ਨੂੰ ਸ਼ਾਇਦ ਅੰਦਰ ਵਾੜ ਦੂਗਾ, ਬਾਈ ਇਹ ਭੁੱਲ ਜਾਵੇ ਇਹ ਜਿਹੜੇ ਕੰਡੇ ਬੀਜੇ ਆ ਆਉਣ ਵਾਲੇ ਦਿਨਾਂ 'ਚ ਬਾਈ ਵੱਡੇ ਹੋ ਕੇ ਜਿੱਕਰਾਂਗੇ। ਸੋ ਇੰਨੀਆਂ ਬੇਨਤੀਆਂ ਨੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ।
ਨਾਰੇ ਬਾਜੀ ਨਾਰੇ ਲਾ ਦੇਣਾ। ਕੀ ਕਰਨਗੇ ਜੇਲਾਂ ਥਾਣੇ, ਲੋਕਾਂ ਦੇ ਹੜ ਵਾਧੇ ਜਾਣੇ। ਕੀ ਕਰਨਗੇ ਜੇਲਾਂ ਥਾਣੇ, ਲੋਕਾਂ ਦੇ ਹੜ ਵਾਧੇ ਜਾਣੇ। ਮੰਗ ਮੰਗ ਕੇ ਦੇਖ ਲਿਆ, ਜ਼ੋਰ ਜਮਾ ਕੇ ਦੇਖਾਂਗੇ। ਹੱਕਾਂ ਲਈ ਜੋ ਲੜਦੇ ਲੋਕ, ਜੇਲਾਂ ਤੋਂ ਨਹੀਂ ਡਰਦੇ ਲੋਕ। ਹੱਕਾਂ ਲਈ ਜੋ ਲੜਦੇ ਲੋਕ, ਜੇਲਾਂ ਤੋਂ ਨਹੀਂ ਡਰਦੇ ਲੋਕ। ਸੋ ਪ੍ਰਧਾਨ ਜੀ, ਅੱਜ ਤੁਸੀਂ ਜੇਲ੍ਹ ਦੇ ਵਿੱਚੋਂ ਰਿਹਾ ਹੋਏ ਹੋ, ਇਹ ਕੀ ਕਾਰਨ ਸੀ, ਕਿਸ ਸਬੰਧ ਦੇ ਵਿੱਚ ਆਪਣੀ ਜਿਹੜੀ ਉਹ ਗ੍ਰਿਫਤਾਰੀ ਹੋਈ ਹੈ ਜੀ? ਸਾਰੀ ਵਿਸਤਾਰ ਚ ਗੱਲਬਾਤ ਸਾਡੇ ਨਾਲ ਸਾਂਝੀ।
ਅੱਜ ਅਸੀਂ ਇਸ ਵਕਤ ਮੈਂ ਤੇ ਗਮਦੂਰ ਦੋਨੋਂ ਜਿਹੜੀ ਆਪਣੀ ਨਾਭੇ ਦੀ ਜੇਲ੍ਹ ਹੈਗੀ ਹੈ ਜ਼ਿਲ੍ਹਾ ਜੇਲ੍ਹ, ਉਹਦੇ ਚੋਂ ਹੁਣੇ-ਹੁਣੇ ਉਹਨਾਂ ਨੇ ਰਿਲੀਜ਼ ਕੀਤਾ ਹੈਗਾ। ਅਸੀਂ ਪਿਛਲੇ ਦਿਨਾਂ ਤੋਂ ਪੰਜਾਬ ਦੇ ਅੰਦਰ ਲਗਾਤਾਰ ਲੰਬੇ ਸੰਘਰਸ਼ ਕਰ ਰਹੇ ਹਾਂ ਪੰਜਾਬ ਦੀ ਸਰਕਾਰ ਦੇ ਖਿਲਾਫ, ਕੇਂਦਰ ਸਰਕਾਰ ਦੇ ਖਿਲਾਫ। ਪੰਜਾਬ ਸਰਕਾਰ ਤੋਂ ਅਸੀਂ ਉਹ ਭਰਪਾਈ ਕਰਾਉਣ ਲਈ ਜਿਹੜੀ ਭਰਪਾਈ ਕਰਾਉਣ ਦੇ ਅਸੀਂ ਹੱਕਦਾਰ ਹਾਂ, ਪੰਜਾਬ ਦੀ ਸਰਕਾਰ ਨੇ ਸਾਡਾ ਸ਼ੰਭੂ ਤੇ ਖਨੌਰੀ ਮੋਰਚਾ ਉਜਾੜਿਆ ਤੇ ਜਦੋਂ ਉਹਨਾਂ ਨੂੰ ਅਸੀਂ ਸਵਾਲ ਪੁੱਛਣ ਲਈ ਪਿੰਡਾਂ 'ਚ ਰੋਕਦੇ ਹਾਂ, ਕਹਿੰਦੇ ਆ ਕਿ ਟੇਬਲ ਤੇ ਬਹਿ ਕੇ ਗੱਲ ਕਰੋ, ਸਾਡਾ ਕਸੂਰ ਕੀ ਸੀ ਤੁਸੀਂ ਚੰਡੀਗੜ੍ਹ ਗਿਆਂ ਨੂੰ ਫੜ ਲਿਆ, ਤੇ ਸਾਡਾ ਕਸੂਰ ਕੀ ਸੀ ਸਾਡੀਆਂ ਟਰਾਲੀਆਂ ਚੋਰੀਆਂ ਕਰ ਲਈਆਂ, ਤੁਹਾਡੇ ਐਮਐਲਏਆਂ ਦੇ ਨਾਂ ਆ ਗਏ ਵਿੱਚ, ਤੁਹਾਡੇ ਸਰਪੰਚਾਂ ਦੇ ਨਾਮ ਆ। ਮਤਲਬ ਇਸ ਗੱਲ ਤੋਂ ਘਬਰਾਈ ਹੋਈ ਭਗਵੰਤ ਮਾਨ ਦੀ ਸਰਕਾਰ, ਉਹਦਾ ਭੁਲੇਖਾ ਸੀ ਸਾਡੇ ਸ਼ੰਭੂ ਦੇ ਦਿੱਤੇ ਐਲਾਨ ਪ੍ਰੋਗਰਾਮ ਨੂੰ ਫੇਲ ਕਰਨ ਲਈ ਕਿ ਅਸੀਂ ਥਾਣਾ ਘੇਰਨ ਦਾ ਪ੍ਰੋਗਰਾਮ ਰੱਖਿਆ ਸੀ ਕਿ ਇਸ ਸਮਾਨ ਦੀ ਭਰਪਾਈ ਕਰਾਂਗੇ। ਇਸ ਸਬੰਧ 'ਚ ਸਾਡੇ ਕਿਸਾਨਾਂ ਨੂੰ ਸੁੱਤੇ ਪਿਆਂ ਨੂੰ ਰਾਤ ਨੂੰ ਘਰਾਂ 'ਚ ਚੁੱਕਿਆ ਤੇ ਨਿਰੀ ਗੁੰਡਾਗਰਦੀ ਪੰਜਾਬ ਸਰਕਾਰ ਦੀ ਵੀ ਸ਼ਾਇਦ ਅਸੀਂ ਇਸ ਅੰਦੋਲਨ ਨੂੰ ਗ੍ਰਿਫਤਾਰ ਕਰਕੇ ਕਿਸਾਨਾਂ ਨੂੰ, ਉਹਨਾਂ ਨੂੰ ਜੇਲ੍ਹਾਂ ਦੇ ਵਿੱਚ ਡੱਕ ਕੇ ਉਹ ਇਸ ਅੰਦੋਲਨ ਨੂੰ ਦਬਾ ਲਾਂਗੇ। ਪਰ ਤੁਹਾਡੇ ਲੋਕਾਂ ਦੇ ਹੌਸਲੇ ਇੰਨੇ ਕਿ ਇਸ ਜੇਲ੍ਹ ਦੇ ਅੰਦਰ ਹੋਰ ਵੀ ਸਾਡੇ ਨਾਲ ਕਿਸਾਨ ਸੀ, ਜਿਹੜੇ ਛੇ ਕਿਸਾਨ ਅੰਦਰ ਹੈ, ਹਜੇ ਅੰਦਰ ਨੇ, ਉਹ ਰਿਹਾ ਨਹੀਂ ਕੀਤੇ। ਉਹਨਾਂ ਨੂੰ ਵੀ ਜਲਦੀ ਸਰਕਾਰ ਨੂੰ ਰਿਹਾ ਕਰਨਾ ਪੈਣਾ, ਕਿਉਂਕਿ ਤੁਸੀਂ ਪੰਜਾਬ ਦੇ ਲੋਕਾਂ ਨੇ ਪਿੰਡ ਪਿੰਡ ਭਗਵੰਤ ਮਾਨ ਦੀ ਸਰਕਾਰ ਨੂੰ ਕਟਹਿਰੇ 'ਚ ਖੜਾ ਲਿਆ। ਸੋ ਅਸੀਂ ਸਾਫ਼ ਅੱਜ ਜੇਲ੍ਹ ਤੋਂ ਬਾਹਰ ਹੋਣ ਦੇ ਬਾਅਦ ਵੀ ਉਸੇ ਜਜ਼ਬੇ ਤੇ ਉਸੇ ਨਿਡਰਤਾ ਦੇ ਨਾਲ ਸੰਘਰਸ਼ ਲੜਾਂਗੇ। ਭਗਵੰਤ ਮਾਨ ਦੀ ਸਰਕਾਰ ਨੂੰ ਸਾਫ਼ ਸ਼ਬਦਾਂ 'ਚ ਕਹਿਣਾ ਚਾਹੁੰਦੇ ਹਾਂ ਕਿ ਚਮਚੇ ਚਮਚੇ ਦੀ ਭਰਵਾਈ ਕਰਾਉਣੀ ਆ, ਲਾ ਲਓ ਜਿੰਨਾ ਜ਼ੋਰ ਲੱਗਦਾ ਜਿਹੜਾ ਚੱਕ ਕੇ। ਅਸੀਂ ਡਰਨ ਵਾਲੇ ਨਹੀਂ, ਡੋਲਣ ਵਾਲੇ ਨਹੀਂ। ਹਰ ਚੀਜ਼ ਦਾ ਹਿਸਾਬ ਕਿਤਾਬ ਤੇਥੋਂ ਲੈਣਾ। ਤੈਂ ਸਾਡੇ ਤੇ ਜ਼ਬਰ ਕੀਤਾ, ਜ਼ੁਲਮ ਕੀਤਾ, ਇਸ ਧਰਤੀ ਤੇ ਮਾਵਾਂ ਕੁੱਟੀਆਂ ਨੇ ਸੜਕਾਂ ਜਬਰੀ ਕੱਢਣ ਲਈ, ਇੱਥੇ ਤੇਰਾਂ ਤੇਰਾਂ ਮਹੀਨਿਆਂ ਦੀਆਂ ਬੱਚੀਆਂ ਨੂੰ ਜੇਲ੍ਹਾਂ ਕਟਾਈਆਂ ਨੇ। ਤੈਨੂੰ ਕੱਲੇ ਕੱਲੇ ਜ਼ੁਲਮ ਦਾ ਹਿਸਾਬ ਕਿਤਾਬ ਦੇਣਾ ਪੈਣਾ। ਸੋ ਸਾਰੇ ਲੋਕਾਂ ਨੂੰ ਅਪੀਲ ਕਰਦੇ ਹਾਂ, ਤਕੜੇ ਹੋ ਕੇ ਬਾਹਰ ਨਿਕਲੋ, ਪਿੰਡ ਪਿੰਡ ਭਗਵੰਤ ਮਾਨ ਨੂੰ, ਉਹਦੀ ਪਾਰਟੀ ਨੂੰ, ਉਹਦੇ ਐਮਐਲਏਆਂ ਨੂੰ, ਉਹਦੇ ਮੰਤਰੀਆਂ ਨੂੰ ਸਵਾਲ ਪੁੱਛੋ, ਇਕੱਠੇ ਹੋਵੋ, ਸਿਰ ਜੋੜੋ ਤੇ ਕਟਹਿਰੇ 'ਚ ਖੜਾ ਕਰੋ ਇਸ ਸਰਕਾਰ। ਸੋ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ।